ਲੋਕ ਸਭਾ ਚੋਣਾਂ ਦੇ ਚੱਲਦਿਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਆਪਣੇ ਉਮੀਦਵਾਰਾਂ ਦੇ ਪ੍ਰਚਾਰ ਨੂੰ ਲੈ ਕੇ ਮੈਦਾਨ ਵਿੱਚ ਸਰਗਰਮ ਨੇ। ਇਸੇ ਦੇ ਚੱਲਦਿਆਂ ਹੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਅਕਾਲੀ ਦਲ ਦੇ ਉਮੀਦਵਾਰ ਬੀਬੀ ਜਗੀਰ ਕੌਰ ਦੇ ਪ੍ਰਚਾਰ ਲਈ ਵਿਧਾਨ ਸਭਾ ਹਲਕਾ ਜੀਰਾ ਦੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਹਰੀ ਸਿੰਘ ਜ਼ੀਰਾ ਵੱਲੋਂ ਵੱਖ-ਵੱਖ ਪਿੰਡਾਂ ਦੇ ਪ੍ਰਚਾਰ ਦੌਰੇ ਦੌਰਾਨ ਪਿੰਡ ਚੱਕ ਮਰਾਣਾ ਵਿਖੇ ਵੀ ਪ੍ਰਚਾਰ ਮੀਟਿੰਗ ਕੀਤੀ ਗਈ। ਇਸ ਸਮੇਂ ਉਹਨਾਂ ਦੇ ਨਾਲ ਕਾਰਜ ਸਿੰਘ ਆਲਾ, ਗੁਰਮੀਤ ਸਿੰਘ ਬੂ, ਸਿਮਰਨਜੀਤ ਸਿੰਘ ਸੰਧੂ, ਸਿਮਰਨਜੀਤ ਸਿੰਘ ਘੁੱਦੂਵਾਲਾ, ਸੁਖਮੰਦਰ ਸਿੰਘ ਲਹਿਰਾ, ਗੁਰਪ੍ਰੀਤ ਕਮਾਲਗੜ੍ਹ, ਜੋਬਨ ਗਿੱਲ ਚੱਕੀਆਂ, ਅਮਨਦੀਪ ਸੰਧੂ, ਅੰਗਰੇਜ਼ ਸਿੰਘ ਚੱਕੀਆਂ, ਸਰਪੰਚ ਜੁਗਰਾਜ ਸਿੰਘ, ਗੁਰਸੇਵਕ ਸਿੰਘ, ਬਚਿੱਤਰ ਸਿੰਘ ਪੀਰ ਮੁਹੰਮਦ ਆਦਿ ਪਤਵੰਤੇ ਪਹੁੰਚੇ, ਜਿਨ੍ਹਾਂ ਦੇ ਸਵਾਗਤ ਲਈ ਪਿੰਡ ਚੱਕ ਮਰਾਣਾ ਦੇ ਅਕਾਲੀ ਆਗੂ ਦਲੇਰ ਸਿੰਘ, ਜਸਵੀਰ ਸਿੰਘ, ਨਛੱਤਰ ਸਿੰਘ, ਦਿਲਬਾਗ ਸਿੰਘ, ਬਾਬਾ ਤਰਸੇਮ ਸਿੰਘ, ਰਵਿੰਦਰ ਸਿੰਘ ਬਾਈ, ਦਲਜੀਤ ਸਿੰਘ, ਤਰਸੇਮ ਸਿੰਘ ਆਦਿ ਪਤਵੰਤੇ ਹਾਜ਼ਰ ਸਨ। ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡਾਂ ਦੇ ਵਿੱਚੋਂ?
ਮੈਂ ਜੀ ਪਹਿਲਾਂ 15 ਜਲਸੇ ਤਾਂ ਬੀਬੀ ਜਗੀਰ ਕੌਰ ਕਰਕੇ ਗਿਆ, ਮੈਂ ਉਹਨਾਂ ਦੇ ਨਾਲ ਰਿਹਾ। ਤੇ ਅੱਜ ਮੈਂ ਹੁਣ 50ਵੇਂ ਪਿੰਡ 'ਚ ਹਾਂ। 2 ਦਿਨ ਪਹਿਲਾਂ ਲਏ ਆ, 3 ਦਿਨ, ਤੇ ਅੱਜ ਅੱਜ ਛੇਵੇਂ ਪਿੰਡ 'ਚ। ਅੱਜ 44 ਪਿੰਡ ਪਹਿਲਾਂ ਗਏ, 50ਵੇਂ ਪਿੰਡ 'ਚ ਹਾਂ। ਤੇ 50 ਪਿੰਡਾਂ 'ਚੋਂ ਮੈਂ ਕਹਿ ਸਕਦਾ ਹਾਂ ਕਿ ਇੱਕ ਵੀ ਪਿੰਡ 'ਚ ਸਾਡੀ ਵੋਟ ਘਟਦੀ ਨਹੀਂ ਗੀ ਤੇ ਬਹੁਤੇ ਪਿੰਡਾਂ 'ਚ ਦੋ ਤਿਹਾਈ ਵੋਟ ਸਾਡੀ। ਇੰਨਾ ਜ਼ਿਆਦਾ ਹੁੰਗਾਰਾ। ਮੈਂ ਸੰਨ 77 'ਚ ਪਹਿਲਾ ਇਲੈਕਸ਼ਨ ਆਪ ਲੜਿਆ ਸੀ, ਜਿਹਦੇ ਮੈਨੂੰ ਇਲਾਕਿਆਂ ਨੇ ਐਮਐਲਏ ਬਣਾਇਆ ਪਹਿਲੀ ਵਾਰ 41 ਸਾਲ ਪਹਿਲਾਂ। ਉਹ ਤੋਂ ਲੈ ਕੇ ਅੱਜ ਤੱਕ ਇੰਨਾ ਹੁੰਗਾਰਾ ਨਹੀਂ ਮਿਲਦਾ ਸੀ ਜਿੰਨਾ ਇਸ ਵਾਰੀ ਮਿਲ ਰਿਹਾ। ਜ਼ਿਆਦਾ ਹੁੰਗਾਰਾ ਇਸ ਕਰਕੇ ਮਿਲ ਰਿਹਾ ਕਿ ਇਹਨਾਂ ਨੇ ਬੜੇ ਜ਼ੁਲਮ ਕੀਤੇ ਲੋਕਾਂ ਤੇ। ਇਹਨਾਂ ਦੇ ਆਗੂ ਨੇ ਵੀ ਝੂਠ ਬੋਲਿਆ ਤੇ ਰਹਿੰਦੀ ਖੂੰਹਦੀ ਕਸਰ ਐਮਐਲਏ ਨੇ ਵੀ ਕੱਢ ਦਿੱਤੀ। ਅਬਦਾਲੀ ਜੇ ਤੇ ਕਰਾਤਾ, ਕੋਈ ਹੋਰ ਕਿਸੇ ਸਰਕਾਰ ਤੇ ਇੰਨੇ ਜ਼ੁਲਮ ਨਹੀਂ ਹੋਏ ਕਿਸੇ ਨਾਲ। ਆਪ ਕੁੱਟੋ, ਉਹਦੇ ਨਾਲ ਕੇਸ ਦਰਜ ਕਰਾ ਦਿਓ, ਇਹ ਇਹਨਾਂ ਦੇ ਕੰਮ ਹੈ। ਵੀ ਜਿਹਦੇ ਕੁੱਟ ਪੈਂਦੀ ਉਹਨੇ ਤਾਂ ਉਹਦਾ ਜਾਣਾ ਨਾ ਥਾਣੇ ਵੀ ਮੇਰੇ ਧੱਕਾ ਹੋਇਆ, ਮੇਰੀ ਗੱਲ ਸੁਣੋ। ਉਹ ਨਹੀਂ ਨਹੀਂ, ਕੇਸ ਵੀ ਤੇਰੇ ਦਰਜ ਹੋਊਗਾ, ਹੋਊਗਾ ਵੀ 307 ਦਾ ਤੇ ਬਿਨਾਂ ਬੰਨੇ ਕੇ ਫੈਰ ਹੋਵੇ, ਫੈਰ ਤਾਂ ਕੋਈ ਹੈ ਨਹੀਂ, 307 ਕਾਹਦੀ? ਨਹੀਂ, ਉਹ ਮਾਰ ਦੇਣਾ ਤੇ ਸਾਨੂੰ। ਇੰਨੇ ਝੂਠੇ ਲੋਕ ਤਾਂ ਤੰਗ ਆ ਕੇ ਸਾਰੇ ਹੀ ਉਹ ਆਂਹਦੇ ਅਸੀਂ ਤੈਨੂੰ ਖਹਿੜਾ ਛਡਾਉਣਾ ਆ। ਮੈਨੂੰ ਆ ਤੁਹਾਡੇ ਕਾਰ ਸਿੰਘ ਦੇ ਪਿੰਡੋਂ ਨਿਰਮਲ ਸਿੰਘ ਇੱਥੇ ਬੈਠੇ ਕਿਤੇ ਨਹੀਂ, ਮੈਨੂੰ ਉਹਨਾਂ ਨੇ ਸੁਣਾਇਆ ਲਤੀਫਾ ਹੀ, ਮੈਂ ਸੁਣ ਕੇ ਬੜਾ ਖੁਸ਼ ਹੋਇਆ। ਉਹ ਕਹਿੰਦਾ ਸਾਡੇ ਇੱਕ ਗ੍ਰੰਥੀ ਸੀਗਾ, ਉਹਨੇ ਪਾਠ ਖੋਲ੍ਹ ਲਿਆ, ਕਹਿੰਦੇ ਹਫ਼ਤੇਵਾਰ ਪਾਠ, ਤੇ ਫਿਰ ਬਾਅਦ ਚ ਪਾਠ ਲਗਾਤਾਰ ਕਰੀ ਗਿਆ ਤੇ ਲਗਾਤਾਰ ਪਾਠ ਕਰੀ ਗਿਆ, ਪਾਠ ਹੋ ਗਿਆ। ਕਹਿੰਦਾ ਚੌਥੇ ਨਾਲ ਹੀ ਭੋਗ ਪਾ ਦਈਏ। ਉਹ ਕਹਿੰਦੇ ਪਾਠ ਤਾਂ ਤੁਸੀਂ ਸੱਤਵੇਂ ਦਿਨ ਕਹੇ ਭੋਗ ਪਾਉਣੀ ਆ, ਇਹ ਤਾਂ ਆਪੇ ਭੋਗ ਪਈ ਜਾਂਦਾ। ਕਹਿੰਦਾ ਅਸੀਂ ਪਾਠ ਤਾਂ ਹੋ ਗਿਆ, ਆਪੇ ਭੋਗ ਪਈ ਜਾਂਦਾ। ਉਹ ਵੋਟਰ ਤਾਂ ਆਪੇ ਹੀ ਜਾਂਦੇ, ਕਹਿੰਦਾ ਉਦੋਂ ਉਹਨਾਂ ਤੰਗ ਹੋਏ। ਕਹਿੰਦਾ ਅਸੀਂ ਆਮੋ ਨੇ ਪਿੰਡ ਗਏ ਵੋਟਰ ਦਾ।
ਤੇ ਤੁਹਾਡਾ ਮੁੱਖ ਮੁੱਦਾ ਕਿਹੜਾ ਹੋਊਗਾ ਤੁਹਾਡਾ ਇਲੈਕਸ਼ਨ ਦੇ ਵਿੱਚ?
ਮੁੱਖ ਮੁੱਦਾ ਸਾਡਾ ਇਹੋ ਹੀ ਹੈ ਕਿ ਉਹਨਾਂ ਦਾ ਜਿਹੜਾ ਜ਼ੁਲਮ ਖਤਮ ਕਰਾਂਗੇ ਤੇ ਲੋਕਾਂ ਨੂੰ ਫਿਰ ਤਰੱਕੀ ਵਾਲੇ ਪਾਸੇ ਕੰਮ ਤੋਰਾਂਗੇ। ਉਹਨਾਂ ਦੇ ਲੁੱਟ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਕੀਤਾ। ਝੂਠ ਬੋਲਿਆ, ਲੁੱਟ ਕੀਤੀ, ਲੋਕਾਂ ਨੂੰ ਗੁੰਮਰਾਹ ਕੀਤਾ। ਉਹ ਜਿਹੜੇ ਉਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਨਜਾਇਜ਼, ਉਹਨਾਂ ਨੂੰ ਸਜ਼ਾ ਦੇਣ ਦੀ ਗੱਲ ਵੀ ਕਰਾਂਗੇ। ਜਿਹੜੇ ਭਲੇ ਮਾਨਸ ਤੋਂ ਅਸੀਂ ਕੁਝ ਨਹੀਂ ਕਹਿਣਾ, ਤੇ ਜਿਨ੍ਹਾਂ ਨੇ ਧੱਕੇ ਕੀਤੇ ਉਹਨਾਂ ਦੇ ਧੱਕੇ ਦੂਰ ਕਰਾਉਣ ਵਾਸਤੇ ਪੂਰਾ ਦਿਲ ਤਾਂ ਮੈਂ ਕਹਿਣਾ ਕਿ ਉਹਨਾਂ ਨੂੰ ਸਜ਼ਾ ਜ਼ਰੂਰ ਦਵਾਵਾਂਗੇ ਤੋਂ ਅੱਗੇ ਤੋਂ ਜਿਹੜਾ ਜ਼ੁਲਮ ਖਤਮ ਹੋਵੇ ਤੇ ਦੁਬਾਰਾ ਤਰੱਕੀ ਵਾਲਾ ਕੰਮ ਜਿਹੜਾ ਫੇਰ ਸ਼ੁਰੂ ਹੋਇਆ। ਜੋ ਸਾਡੀਆਂ ਸਕੀਮਾਂ ਅਕਾਲੀ ਦਲ ਦੀਆਂ ਤੇ ਭਾਰਤੀ ਜਨਤਾ ਪਾਰਟੀ ਦੀਆਂ, ਗਰੀਬਾਂ ਦੀਆਂ, ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ, ਉਹ ਸਾਰੀਆਂ ਪੂਰੀਆਂ ਕਰਨ ਵਾਸਤੇ ਪੂਰੇ ਦਿਲ ਨਾਲ ਕੰਮ ਕਰਾਂਗੇ।
ਤੇ ਵਾਅਦੇ ਕੀਤੇ ਸੀ, ਤੁਹਾਨੂੰ ਪਿੰਡਾਂ ਦੇ ਵਿੱਚੋਂ ਲੋਕ ਕੀ ਕਹਿ ਰਹੇ ਨੇ ਕਿ ਕਾਂਗਰਸ ਨੇ ਆਪਣੇ ਕੋਈ ਵਾਅਦੇ ਪੂਰੇ ਕੀਤੇ ਨੇ?
ਪਿੰਡਾਂ ਦੇ ਵਿੱਚ ਮਰਾਣਾ ਸਾਹਿਬ, ਲੋਕ ਕਾਂਗਰਸ ਨੂੰ ਵੋਟਾਂ ਪਾ ਕੇ ਪਛਤਾ ਰਹੇ ਨੇ, ਕਿਉਂਕਿ ਜਿਹੜੇ ਅਕਾਲੀ ਸਰਕਾਰ ਵੇਲੇ ਸਕੀਮਾਂ ਚੱਲੀਆਂ ਸੀ, ਉਹ ਸਾਰੀਆਂ ਉਹਨਾਂ ਨੇ ਬੰਦ ਕਰਤੀਆਂ। ਜਿਹੜੀ ਅਕਾਲੀ ਸਰਕਾਰ ਵੇਲੇ ਭਰਤੀਆਂ ਕੀਤੀਆਂ ਸੀਗੀਆਂ ਮਾਸਟਰਾਂ ਦੀਆਂ, ਡਾਕਟਰਾਂ ਦੀਆਂ ਜਾਂ ਕੋਈ ਵੀ ਕੀਤੀਆਂ ਸੀ, ਉਹਨਾਂ ਨੂੰ ਤਰੱਕੀ ਦੇਣ ਦੇ ਬਜਾਏ ਜਾਂ ਪੱਕਿਆਂ ਕਰਨ ਦੇ ਬਜਾਏ ਉਹਨਾਂ ਦੀਆਂ ਤਨਖਾਹਾਂ ਘਟਾ ਰਹੇ ਨੇ ਤੇ ਨਾਲ ਉਹਨਾਂ ਨੂੰ ਕੁੱਟ ਰਹੇ ਨੇ। ਸਾਡੀਆਂ ਨੌਜਵਾਨ ਲੇਡੀਜ਼, ਜਿਹੜੀਆਂ ਬੀਬੀਆਂ ਭਰਤੀ ਹੋਈਆਂ ਨੇ, ਉਹਨਾਂ ਨੂੰ ਵੀ ਉਹਨਾਂ ਨੇ ਨਹੀਂ ਬਖਸ਼ਿਆ। ਇਹ ਬੜੀ ਮਾੜੀ ਗੱਲ ਹੈ। ਨਹੀਂ ਤਾਂ ਇਸਤਰੀ ਤੇ ਕੋਈ ਅੱਜ ਤੱਕ ਆਪਾਂ ਕਹਿੰਦੇ ਕੋਈ ਹੱਥ ਨਹੀਂ ਚੁੱਕਦਾ, ਭਾਵੇਂ ਦੁਸ਼ਮਣ ਦੀ ਧੀ ਹੋਵੇ, ਉਹ ਸਾਡੀਆਂ ਧੀਆਂ ਨੇ, ਪਰ ਇਹਨਾਂ ਕਾਂਗਰਸ ਸਰਕਾਰ ਨੇ ਉਹਨਾਂ ਨੂੰ ਨਹੀਂ ਬਖਸ਼ਿਆ।
ਇੱਕ ਲਹਿਰਾ ਸਾਹਿਬ, ਜਿਹੜੇ ਵਿਰੋਧੀ ਤੁਹਾਡੇ ਨੇ ਉਹ ਦੋਸ਼ ਲਗਾ ਰਹੇ ਨੇ ਬੀਬੀ ਜਗੀਰ ਕੌਰ ਜੀ ਦੇ ਉੱਤੇ ਕਿ ਇਹਨਾਂ ਦੇ ਉੱਤੇ ਆਪਣੀ ਹੀ ਲੜਕੀ ਦਾ ਕਤਲ ਕਰਨ ਦਾ ਦੋਸ਼ ਆ, ਕੀ ਕਹਿਣਾ ਚਾਹੋਗੇ?
ਇਹ ਸਰਾਸਰ ਝੂਠ ਹੈ ਜੀ। ਕੌਣ ਕਹਿੰਦਾ ਮੈਂ ਆਪਦੇ ਬੱਚੇ ਨੂੰ ਕਤਲ ਕਰ ਦਿਆਂ? ਇਹ ਦੋਸ਼ੀਆਂ ਦੀ ਬਣਾਈ ਹੋਈ ਸਾਜ਼ਿਸ਼ ਹੈ। ਫਿਰ ਵੀ ਜਦੋਂ ਦੋਸ਼ੀਆਂ ਨੇ ਝੂਠਾ ਪਰਚਾ ਦਰਜ ਕਰਾ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ, ਪਰ ਮੈਂ ਮਤਲਬ ਸੁਪਰੀਮ ਕੋਰਟ ਜਾਂ ਕੋਰਟ ਦੀ ਇਹ ਸ਼ਲਾਘਾ ਕਰਦਾ, ਉਹਨਾਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਬੀਬੀ ਜੀ ਨੂੰ ਇਸ ਕੇਸ ਚੋਂ ਬਰੀ ਕਰਤਾ।
ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਤੁਸੀਂ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋ, ਤੇ ਬੀਬੀ ਜੀ ਦਾ ਕਾਰਜਕਾਲ ਜਿਹੜਾ ਉਸ ਸਮੇਂ ਕਿਹੋ ਜਿਹਾ ਰਿਹਾ ਸੀ?
ਬੀਬੀ ਜੀ ਨੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦਿਆਂ ਬਹੁਤ ਹੀ ਵਧੀਆ ਕਾਰਜਕਾਲ ਕੀਤੇ ਨੇ। ਉਹਨਾਂ ਨੇ ਜਿਹੜੇ ਮੁਲਾਜ਼ਮਾਂ ਦੇ ਤਨਖਾਹਾਂ ਸੀ, ਉਹਨਾਂ ਨੂੰ ਪੰਜਾਬ ਸਰਕਾਰ ਦੇ ਸੋਧ ਬਿੱਲ ਦੇ ਵਿੱਚ ਲਿਆ ਕੇ, ਗ੍ਰੇਡ ਦੇ ਵਿੱਚ ਲਿਆ ਕੇ ਉਹਨਾਂ ਨੂੰ ਪੇ ਕਮਿਸ਼ਨ ਨੂੰ ਉਸ 'ਤੇ ਵੀ ਲਾਗੂ ਕੀਤਾ। ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਸੀ, ਉਹਨਾਂ ਨੂੰ ਬਹੁਤ ਘੱਟ ਸੀ, ਉਹਨਾਂ ਨੂੰ ਵੱਧ ਤੋਂ ਵੱਧ ਉਹ ਤਨਖਾਹਾਂ ਦਿੱਤੀਆਂ। ਔਰ ਅੱਜ ਜਿਹੜਾ ਸਾਡਾ ਗੁਰੂ ਰਾਮਦਾਸ ਹਸਪੀਟਲ ਹੈ ਅੰਮ੍ਰਿਤਸਰ ਸਾਹਿਬ ਵਿਖੇ, ਉਹਦਾ ਵੀ ਜਿਹੜਾ ਇਹਨਾਂ ਨੇ ਵਿਸਥਾਰ ਉਹਨਾਂ ਦੇ ਸਮੇਂ ਵਿੱਚ ਹੀ ਹੋਇਆ।
ਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਹਾਡਾ ਹਲਕਾ ਵੀ ਜੀਰੇ ਹਲਕੇ ਦੇ ਵਿੱਚ ਤੁਹਾਡੀ ਰਿਹਾਇਸ਼ ਪੈਂਦੀ ਆ, ਤੇ ਜੀਰੇ ਹਲਕੇ 'ਚੋਂ ਆਪਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਮਿਲੇਗੀ?
ਬਿਲਕੁਲ, ਜਿੰਨੇ ਵੀ ਅਸੀਂ ਪਿੰਡਾਂ ਦੇ ਵਿੱਚ ਜਥੇਦਾਰ ਜੀ ਦੇ ਨਾਲ ਰਹੇ ਹਾਂ, ਬੀਬੀ ਜੀ ਦੇ ਨਾਲ ਵੀ ਅਸੀਂ ਪਿੰਡਾਂ ਦੇ ਵਿੱਚ ਸਾਰੇ ਜਾ ਕੇ ਆਏ ਹਾਂ। 4 ਦਿਨ ਹੋ ਗਏ ਜਥੇਦਾਰ ਜੀ ਦੇ ਨਾਲ ਵੀ ਹਾਂ। ਹਰ ਪਿੰਡ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲਦਾ ਹੈ। ਜੋ ਲੋਕ ਲਾਲਚ ਦੇ ਵਿੱਚ ਆ ਕੇ ਕਈ ਵਾਰੀ ਕਾਂਗਰਸ ਦੇ ਨਾਲ ਚਲੇ ਵੀ ਗਏ ਸੀ, ਇਹ ਚੌਂ ਪਿੰਡਾਂ ਦੇ ਵਿੱਚ ਜਿਵੇਂ ਬੁਰਜ ਹੈ, ਅਮੀਰ ਸ਼ਾਹ, ਸਾਡੇ ਪਿੰਡ ਵੀ ਹੈ, ਇਹਨਾਂ ਦੇ ਵਿੱਚ ਜਿਹੜੀ ਸੰਗਤ ਹੈ ਉਹ ਵਾਪਸ ਫਿਰ ਘਰ ਵਾਪਸੀ ਕਰ ਰਹੀ ਹੈ। ਪਰਿਵਾਰ ਸਾਡਾ ਫਿਰ ਅੱਗੇ ਵਾਂਗੂ ਵਿਸ਼ਾਲ ਹੁੰਦਾ ਜਾ ਰਿਹਾ।